ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਖੜ ਜਾ ਖੜ ਜਾ, ਪਿਸ਼ਾਬ ਕਰੀ ਜਾਂਦਾ ਮੈਂ।
ਆਇਆ ਬਾਪੂ।
ਓਏ ਆ ਗਿਆ ਹੁਣ, ਕੀ ਬੁੰਡ ਦੁਖਦੀ ਐ, ਐਡੀ ਕਾਹਲ ਹੋ ਗਈ ਹੁਣ।
ਉਹ ਦਰਦ ਦਰਦ ਵਾਲਾ ਹੋਈ ਜਾਂਦਾ।
ਉਦੋਂ ਖੜ ਜਿਆ ਕਰੋ, ਬੁੰਡ ਤੇ ਮਾਰੂਗਾ ਜੋੜਾ। ਕਦੇ ਐ ਲੈ ਕੇ ਲੰਘੇ, ਕਦੇ ਐ ਮੋਟਰਸਾਈਕਲ।
ਉਹ ਮੈਂ ਤਾਂ ਉਦੋਂ ਕਾਲਜ ਜਾਂਦਾ ਜਾਂਦਾ, ਮੈਂ ਕੀ ਕਰਾਂ, ਗੱਡੀ ਵਾਲੇ ਨੇ ਹੌਲੀ ਚਲਾਈ ਯਾਰ।
ਭੈਣ ਦੇ ਕਾਲਜਾਂ ਚ ਦਾਵੇ।
ਫਿਰ ਉਹ ਕਾਲਜ ਤਾਂ ਜਾਣੀ ਸੀ ਪਾਸ
ਖੜ ਤੇ ਦਿੰਦੇ ਉਹਨੂੰ ਸਕੂਟਰ ਜੇ ਨੂੰ, ਕਦੇ ਆਏ ਲੰਘੇ, ਕਦੇ ਆਏ ਲੰਘੇ।
ਉਹ ਨਹੀਂ, ਮੈਂ ਤਾਂ ਕਿਸੇ ਨੂੰ ਚੜਾਇਆ ਵੀ ਨਹੀਂ, ਇਕੱਲੇ ਹੀ ਸੀ।
ਚੜਾਇਆ ਤਾਂ ਕਿਉਂ ਨਹੀਂ ਖੜਦੇ ਹੋ, ਪੰਜ ਪੰਜ ਢੰਗ ਲੈਨੇ ਹੋ।
ਕਿਸੇ ਯਾਦ ਕਰੇਗੀ ਗੁੱਲ
ਤੇ ਫਿਰ ਉਹ ਹੋਊਗਾ ਕਿਰਾਇਆ ਖੇਤ।
ਆ ਬੈਠਾ ਭੈਣ ਦਾ ਲੰਨ ਮੋਚਨੇ ਨਾ ਵਾਲੇ ਪੱਟੀ ਜਾਂਦਾ।
ਦੀਵਾ ਨੀ ਸਹੇਲੀਆਂ ਦੇ ਵਾਲ।
ਓ ਚੰਦ, ਕਿਵੇਂ ਆ?
ਕਿਵੇਂ ਪ੍ਰੀਤਮਾ? ਹੋਰ ਠੀਕ ਆ?
ਵਧੀਆ ਵਧੀਆ।
ਵਧੀਆ ਸ਼ੇਰਾ, ਵਧੀਆ।
ਉਹ ਛੱਡ ਦਿਆ ਕਰ ਸੀਸੇ ਦਾ ਖੜਾ।
ਕਾਹਨੂੰ ਯਾਰੋ ਨਾ ਫੋੜਾ ਜਿਹਾ ਹੋ ਰਿਹਾ ਸੀ ਗੱਲ ਤੇ।
ਕਿਹੜੇ ਪਾਸੇ ਦੀਦਾ ਤਾਂ ਹੈ ਨਹੀਂ, ਦੀਦਾ ਤਾਂ ਹੈ ਨਹੀਂ ਫੋੜਾ ਕਿਤੇ।
ਕਿਵੇਂ? ਜੀਣਾ ਤਾਂ ਬਾਬਾ ਅੱਗੇ ਨਾਲੋਂ ਨਿਗਾਹ ਬਹੁਤ ਆ, ਨਿਗਾਹ ਬਹੁਤ ਬਣ ਗਈ। ਖਰ ਮੁੰਡਿਆਂ ਨੇ ਬਣਵਾ ਬਣ-
ਚੰਗਾ ਬਹੁਤ ਆ।
ਦਰਦ ਬੜਾ ਹੋਈ ਜਾਂਦਾ,
ਬਣਵਾਤੀ ਸੀ।
ਸੁਣਦਾ ਨਹੀਂ, ਕਰਦਾ ਨਹੀਂ, ਬੁੰਡ ਲੈਣੀ ਇਹ ਕਰ ਦੂ।
ਆਹ, ਹੋਰ ਕਣਕ ਕੁਣਕ ਆ ਗਈ ਕਿ ਕਿਵੇਂ ਕੱਟੂ ਦੇਣਾ?
ਇਹ ਦਰਦ ਹੋਈ ਜਾਂਦਾ।
ਨਾ ਨਾ, ਹੁਣ ਤਾਂ ਲੱਗ ਰਹੀਆਂ ਮਸ਼ੀਨਾਂ, ਚੱਲ ਰਹੀਆਂ ਟਾਮੀਆਂ ਟਾਮੀਆਂ।
ਪਾਮੀਆਂ?
ਉਹ ਉਹ ਕਿਤੇ ਕਿਤੇ ਚੱਲੀ ਜਾਂਦੀਆਂ ਮਸ਼ੀਨਾਂ।
ਅੱਛਾ ਅੱਛਾ, ਉਹ ਚੱਲ ਪਈਆਂ।
ਹਾਂ।
ਉਹ ਚੱਲੀ ਜਾਂਦੀਆਂ, ਸਾਡੇ ਵੀ ਪੰਜ ਛੇ ਦਿਨ ਕੱਟੂ ਕਣਕ ਤਾਂ।
ਅੱਛਾ, ਵੱਢੀ ਕਿ ਨਾ ਕੁਛ ਅਜੇ?
ਕੱਛ ਕੱਛ ਤਾਂ ਪਾਈ ਆ।
ਉਹ ਕੁੜੀ ਦੀ ਫੁੱਦੀ ਦੇਣਿਆ, ਕਣਕ ਕਹਿਣਾ, ਵੱਢੀ ਕਿ ਨਾ ਕੁਛ?
ਆ ਆ ਆ ਕ- ਨਾ ਕਣਕ ਨਹੀਂ ਵੱਢੀ ਹੈ।
ਅੱਛਾ,
ਬਾਬਾ ਕੀ ਲੈਣਾ ਕਣਕ ਤੋਂ ਆਪਾਂ?
ਹਜੇ ਨਹੀਂ।
ਆਪ ਮੇਰਾ ਮੋਢਾ ਦਿਖਾ ਇਹਨੂੰ।
ਅੜ ਜਾ ਹੁਣ, ਬੁੰਡ ਦੁਖਦੀ ਆ, ਕਾਹਲ ਹੋ ਰਹੀ ਐ ਇੰਨੀ।
ਉਹ ਮੋਢਾ ਬਾਹਲਾ ਬਾਹਲਾ ਦਰਦ ਹੋਈ ਜਾਂਦਾ, ਮੈਂ ਕੀ ਕਰਾਂ?
ਓ ਚੰਦ, ਓ ਇਹਦਾ ਮੋਢਾ ਦੇਖ ਯਾਰ, ਮੋਟਰਸਾਈਕਲ ਤੋਂ
ਹਾਂ,
ਆ ਬਾਪੂ, ਆ ਮੋਢਾ ਇੱਥੋਂ
ਡਿੱਗ ਪਏ, ਦਰਦ ਹੋਈ ਆ ਨਾ ਮੋਢਾ।
ਕਿਸੇ ਕਿਸੇ ਦੇ ਘਰੇ ਜਾ ਵੜਿਆ।
ਭੈਣ ਦੀ ਬੁੰਡ ਜਾ ਵੜਿਆ ਤੇਰੀ ਦੀ, ਦੁਖਦਾ ਮੋਢਾ ਮੋ
ਕਹੇ ਜੀਆਂ ਗੱਲਾਂ।
ਆਹੋ, ਡਾਂਗ ਮਾਰੀ ਕਿਨੇ?
ਉਹ ਸਕੂਟਰ ਤੋਂ ਡਿੱਗ ਪਿਆ, ਸਕੂਟਰ ਤੋਂ।
ਅੱਛਾ, ਠੀਕ ਆ, ਸਕੂਟਰ ਤੋਂ ਡਿੱਗ ਪਿਆ।
ਹਾਂ ਹਾਂ,
ਹਾਂ ਬਾਬਾ।
ਜਾ ਕੰਜਰ।
ਖੜਦੇ ਨਹੀਂ ਕੁੜੀ ਦੀ ਫੁੱਦੀ ਦੇ ਨੇ ਕਿਤੇ।
ਓਏ ਇਹ ਮੈਂ ਤੈਨੂੰ ਹੋਰ ਦੱਸਦਾ, ਮੇਰੇ ਪੋਤੇ ਨਾਲ ਵੀ ਬੁੜੀਆਂ ਮਗਰ ਜਾਂਦੇ ਆ ਯਾਰ।
ਹਾਂ, ਹੈ ਤਾਂ ਹੀ ਕੁੜੀ ਦੀ ਲੰਨ ਲੈਣੇ ਇਹ।
ਬਾਬਾ ਕਹੇ ਜਿਹੀਆਂ ਗੱਲਾਂ ਕਰਦਾ, ਦੇਖ ਲੈ ਲੈ
ਦੂਜੇ ਕੰਮ ਨੂੰ ਆ ਇਹ
ਉਹ ਜਾਂ ਇੱਕ ਭਕਾਈ ਮਰੀ ਨਾ, ਪੋਤਾ ਬੈਠਾ, ਕੋਈ ਸ਼ਰਮ ਕਰ ਮਾੜੀ ਮੋਟੀ।
ਖੋ- ਖੋਤਾ ਆ ਗਿਆ ਮੂਹਰੇ।
ਉਹ ਭੈਣ ਦੀ ਬੁੰਡ ਦੇ ਨੇ, ਪੋਤਾ ਬੈਠਾ ਕੋਲੇ, ਸ਼ਰਮ ਕਰ ਲੈ ਮਾੜੀ ਮੋਟੀ।
ਆਹੋ, ਆਪਾਂ ਨੂੰ ਗੱਲ ਕਰਦੇ ਨੂੰ ਕਿਹੜਾ ਸੁਣਦਾ ਉਹ।
ਇਹ ਲੁੱਚੀਆਂ ਗੱਲਾਂ ਕਰਦਾ।
ਹਾਂ, ਤੇਰੇ ਵਾਂਗੂ ਸੁਣਦਾ ਨਹੀਂ ਇਹਨੂੰ ਵੀ।
ਆ ਇਹਨਾਂ ਦਾ ਕੀ ਪਤਾ।
ਜੇ ਤੈਨੂੰ ਨਹੀਂ ਸੁਣਦਾ, ਕਿਸੇ ਨੂੰ ਨਹੀਂ ਸੁਣਦਾ। ਤੂੰ ਉਹਦਾ ਮੋਢਾ ਦੇਖ ਯਾਰ।
ਠੀਕ ਆ।
ਆ ਦੇਖ ਬਾਬਾ ਯਾਰ,
ਮੋਢਾ ਉਹਦਾ ਯਾਰ ਕੰਮ ਛੱਡੀ ਬੈਠਾ ਸੀ ਮੈਂ।
ਔਰ ਛੱਡੀ ਬੈਠਾ ਹੀ ਭੈਣ ਦੀ ਫੁੱਦੀ, ਪਹਿਲਾਂ ਤੇਰੀ ਦੁਕਾਨ
ਏ ਦਰਦ
ਆਏ
ਸੀ।
ਬਾਹਲਾ ਹੁੰਦਾ, ਦਰਦ ਬਾਹਲਾ ਹੁੰਦਾ ਬਾਬਾ,
ਹਾਂ, ਕਰਦ ਕੁਰਦ ਨਹੀਂ ਆ, ਪਠੌਲੇ ਦਾ ਕੰਮ ਨਹੀਂ ਹੈ।
ਉਹ ਦਰਦ ਹੁੰਦਾ, ਦਰਦ
ਕੀ ਕਹਿੰਦਾ ਯਾਰ?
ਓਏ ਦਰਦ ਹੁੰਦਾ ਪਰਾਉਣਿਆ, ਦਰਦ ਉਹਦੇ।
ਅੱਛਾ ਅੱਛਾ,
ਹੌਲੀ।
ਉਹ ਮੁੰਡਾ ਮੰਮੀ ਆਈ ਪਈ
ਤੇਰੀ ਭੈਣ ਦੀ ਬੁੰਡ ਪਾਈ ਫਿਰਦਾ।
ਆਪਾ ਜੀ।
ਕਾ ਲੁੱਚੀਆਂ ਗੱਲਾਂ ਕਰਦਾ ਬਾਬਾ ਯਾਰ,
ਓਏ ਆ ਪਾਈ ਫਿਰਦਾ ਯਾਰ ਬਲੈਣ ਇਹਦੇ ਥੱਲੇ ਆ, ਮੁੜਕੇ ਮੜਕੇ ਤੋਂ ਪਾਉਂਦੇ ਇਹ।
ਅੱਛਾ ਅੱਛਾ, ਬਲੈਣ ਬਲੈਣ। ਆਹੋ ਕੰਜਰ ਦੇ ਦਾ ਮੈਨੂੰ ਐ ਲੱਗਦਾ ਮੋਢੇ ਚਾਰ ਉਂਗਲਾਂ ਨੀਵਾਂ ਹੋ ਰਿਹਾ ਓਏ।
ਤੇਰੀ ਭੈਣ ਦੀ ਬੁੰਡ ਹੋ ਰਿਹਾ ਨੀਵਾਂ। ਕਿੱਥੇ ਨੀਵਾਂ ਹੋ ਰਿਹਾ?
ਇਹ ਐਂ ਕਰ, ਇੱਥੋਂ ਕੋਈ ਡੱਕਾ ਤੋੜ ਲਿਆ, ਦੋਨੇ ਧੁੰਨੀ ਕੋਲੋਂ ਲੈ ਕੇ ਨਾ ਤਾਂ ਹਾਂ ਦੋਨਾਂ ਮੁੰਮੇ ਮਿਣ ਵੀ ਇੱਕੋ ਥਾਂ ਤੇ ਆ।
ਹਾਂ ਹਾਂ, ਡੱਕਾ ਲੈ ਗਏ।
ਹਾਂ, ਮੁੰਮਾ ਨਾ ਉੱਚਾ ਨੀਵਾਂ ਹੋਇਆ ਹੋਵੇ।
ਇਹਦੇ ਨਾਲ ਕੀ ਤਾਲੁਕ ਆ ਬਾਬਾ?
ਦੇਖ ਹੁੰਦਾ ਸ਼ੇਰਾ ਕੋ ਦਿਖਾ ਲੈ ਇਹਨੂੰ।
ਉਹ ਚੀਜ਼ ਮੋਢੇ ਦਾ ਫੇਰ ਹੀ ਪਤਾ ਲੱਗੂ, ਖਿੱਚ ਪਊ ਮੁੰਮੇ ਨੂੰ।
ਅੱਛਾ ਬਾਪੂ,
ਹਾਂ, ਉੱਥੋਂ ਦੇਖ ਜਾਂ ਉਂਗਲਾਂ ਮਿਲ ਲਾ,
ਉਂਗਲਾਂ ਨੂੰ ਕੀ ਡੱਕੇ ਹੀ ਮਿਲ ਲਾ ਹੁਣ।
ਆ ਬੌਂਕਰ ਜੀ ਪਈ ਆ ਬਾਪੂ, ਆ ਚੱਕ ਲਾ।
ਓਏ ਇਹਦੇ ਨਾਲ ਮਿਲ ਲਾ,
ਇਹਦੇ ਨਾਲ ਛੇੜਾ ਪਤਾ ਲੱਗ ਜਾਂਦਾ ਵੀ ਸੈਂਟਰ ਚ ਆ ਚੀਜ਼ ਆ।
ਅੱਛਾ ਫੇਰ ਠੀਕ ਆ ਬਾਬਾ,
ਉਂਗਲ ਕਈ ਵਾਰੀ ਘਾਟ ਵੱਧ ਜਾਂਦੀ ਆ।
ਆਹੋ, ਜਮਾ ਮੁੰਮਣੀ ਤੇ ਲਾਈ ਚੰਗਾ।
ਚੰਗਾ ਲੈ ਚੱਕ ਪੁੱਤ ਛਲਟ।
ਹਾਂ, ਧੁੰਨੀ ਧੁੰਨੀ ਤੋਂ
ਪਰ ਬਾਂਹ ਦੁਖੂ ਬਾਬਾ।
ਉਹ ਬਾਂਹ ਦੀ ਐ ਬੁੰਡ ਪਾਟਦੀ ਆ, ਤੂੰ ਮਿਲ ਲਾ।
ਉਹ ਨਹੀਂ ਉਰੇ ਕਰ ਯਾਰ, ਲੋੜ ਹੀ ਨਹੀਂ ਹੈ, ਇੰਨਾ ਕੰਮ ਤਾਂ ਹੈ ਹੀ ਨਹੀਂ। ਚੱਲ ਜੇਗਾ।
ਕਹੇ ਜਿਹੀਆਂ ਗੱਲਾਂ
ਕੀ ਚੱਲ ਜਾਏਗਾ ਭੈਣ,
ਨਹੀਂ, ਦਰਦ ਦਰਦ ਕਹਿਣਾ ਵੀ ਚੱਲ ਜੇਗਾ।
ਕਰਦਾ ਬਾਬਾ, ਲੁੱਚੀਆਂ ਗੱਲਾਂ ਕਰਦਾ ਇਹ, ਲੁੱਚਾ ਇਹ।
ਦਰਦ ਤਾਂ ਹੁਣ ਚੱਲੀ ਜਾਂਦਾ।
ਇਹ ਕੰਜਰ ਧੁੰਨੀ ਬੁੜੀਆਂ ਵਰਗੀ ਉਂਗਲੀ ਵਿੱਚ ਪਾਈ।
ਐਂ ਕਿ ਭੈਣ।
ਉਹ ਗੱਲ ਕਰਦਾ ਇੱਥੇ
ਕਹੇ ਜਿਹੀਆਂ ਗੱਲਾਂ ਕਰਦਾ ਬਾਬਾ ਯਾਰ ਤੂੰ।
ਉਹ ਚਗਲਾ ਇਹ ਇੱਕ ਮਰਦਿਆਂ ਨੂੰ ਆਉਣਾ ਪੈਂਦਾ।
ਇੱਧਰ ਇੱਧਰ ਆਹਾ ਭਾਈ ਫਰਕ ਹੈਗਾ ਦੋ
ਕਿੱਥੇ ਫਰਕ ਆ?
ਕਿੰਨਾ ਕੁ ਫਰਕ ਆ?
ਉਂਗਲਾਂ ਦਾ।
ਉਤਰਿਆ ਤਾਂ ਹੂੰ, ਕਾਹਦਾ ਫਰਕ ਆ?
ਉਹ ਜਦੋਂ ਜਦ ਅੰਗ ਪੈਰ ਹੱਡ ਹਲਦਾ ਆਪਣਾ ਫਰਕ ਪੈਂਦਾ ਮੱਲੂ ਮੱਲ।
ਮੈਨੂੰ ਤਾਂ ਐਂ ਲੱਗਦਾ ਮਾਸ ਪਾਟਿਆ ਉਤਰਿਆ ਕਹੀ ਜਾਂਦਾ,
ਕਾਂ ਨੂੰ ਪਟਿਆ ਆ ਆ ਆ ਕੱਢ ਭਲਾ।
ਦਿਖਾ ਲਾ ਯਾਰ, ਆ ਕੱਢ ਦੇ। ਭੈਣ ਦੀ
ਇਹ
ਦਰਦ ਹੋਊਗਾ।
ਬੁੰਡ ਦੇ ਨੇ ਸਕੰਜੇ ਜੇ ਪਾਈ ਫਿਰਦੇ ਨੇ।
ਖੜ ਜਾ ਖੜ ਜਾ, ਇੱਕ ਆ ਬਾਂਹ ਸਿੱਧੀ ਕਰੀ ਭਲਾ।
ਆਹ ਗਲ ਚ ਰੱਖਾ, ਮੁੜ ਕੇ ਫੇਰ ਹਲਿਆ ਲੈ ਇਹਨਾਂ ਨੂੰ।
ਇਹ ਐ ਬਾਂਹ ਸਿੱਧੀ ਕਰਕੇ ਤਾਂ ਚੱਕ।
ਕਰ
ਬਾਂਹ ਤਾਂ ਨਹੀਂ ਚੱਕੀ ਦੀ ਬਾਬਾ, ਚੱਕੀ ਫੇਰ ਤੇਰੇ ਕੋਲੇ ਕੀ ਕਰਨਾ ਸੀ?
ਚੱਕੀ ਦੀ ਹੁੰਦੀ ਫਿਰ ਤੇਰੇ ਕੋਲੇ ਭੈਣ ਹੀ ਆਉਣਾ ਹੀ ਸੀ।
ਚੱਕੀ ਫੇਰਦਾ ਸੀ।
ਤੇਰੀ ਭੈਣ ਦੀ ਬੁੰਡ ਫੇਰਦਾ ਹੀ, ਜੇ ਬਾਂਹ ਚੱਕਣਾ ਹੁੰਦਾ ਫਿਰ ਤੇਰੇ ਕੋਲ ਕਿਉਂ ਆਉਂਦੇ?
ਓਏ ਕਿਸੇ ਦੇ ਨਹੀਂ ਚੱਕਣੀ ਆਪਦੀ ਬਾਂਹ ਤਾਂ ਚੱਕ, ਬਾਂਹ
ਉਹ ਮਾਰ ਲਾ ਮੱਥਾ ਇਹਦੇ ਨਾਲ।
ਇਹਨੇ ਆਦਤ ਪਾਈ ਬਾਬਾ ਯਾਰ, ਕਿੱਧਰੋਂ ਡਾਕਟਰ ਕੋਲੇ ਲੈ ਚੱਲਣਾ ਮੈਨੂੰ ਕਿਤੇ?
ਤਾਂ ਚੱਕਣੀ ਆਪਦੀ। ਆਪਾਂ ਕਿਹੜਾ
ਉਹ ਜਾਨ ਦਾ ਇਲਾਜ ਤਾਂ ਇਹੋ
ਐ ਚੱਕ ਯਾਰ, ਐ ਐ ਚੱਕ,
ਕਿਹੜਾ
ਲੁੱਚਾ।
ਐ ਐ ਐ ਚੱਕੀ ਚੱਲ ਐ।
ਇਲਾਜ ਜਾਣਦਾ ਮੈਂ? ਓਏ
ਚੱਕ ਛੱਡ ਦੇ, ਐ ਬੁੰਡ ਪਾਟਦੀ ਆ ਹੁਣ।
ਦਰਦ ਹੁੰਦਾ,
ਹਾਂ,
ਉਦੋਂ ਨਹੀਂ ਹੋਇਆ ਜਦੋਂ ਮਗਰ ਭਾਏ ਸੀ।
ਦਰਦ ਹੁੰਦਾ, ਦਰਦ।
ਖੜ ਜਾ ਖੜ ਜਾ, ਇਹ ਰੜਕ ਇੱਥੇ ਆ।
ਹਾਂ ਇੱਥੇ ਹੀ ਆ।
ਬਾ ਬਣ ਗਈ ਗੱਲ, ਫਰਕ ਹੁਣ ਕਰ ਦੂੰ।
ਅੱਛਾ ਕੱਢ ਦੇ ਫਿਰ,
ਕੀ ਕਰੂ ਕੀ ਪਤਾ, ਇਹਦਾ ਨਹੀਂ ਪਤਾ ਤੋੜ
ਇਹਦੇ ਗੋਡਾ ਇਲਮ ਲਾਵਾਂ ਕਿ ਮਲਈਆ ਇਲਮ ਲਾਵਾਂ?
ਦੇਖ ਲੈ ਜਿਹੜਾ ਤੈਨੂੰ ਲੋਟ ਲੱਗਦਾ।
ਧੱਕ ਦਿਆਂ ਫਿਰ।
ਧੱਕ ਦੇ।
ਕੀ ਚੱਕ ਦੇ ਬਾਬਾ
ਚੱਲ ਫਿਰ ਅੰਦਰ ਅੰਦਰ ਚੱਲ,
ਕੀ ਧੱਕਣਾ?
ਕਿੱਧਰ
ਨਾਲੇ ਕੋਈ ਐਂ ਧੱਕ ਦੇ ਯਾਰ।
ਉਹ ਕਹਿਣਾ ਵੀ ਆ ਧੱਕ ਦੇ ਗਾਹਾਂ ਨੂੰ
ਬਾਬਾ ਯਾਰ?
ਅੱਛਾ
ਜਿੱਥੋਂ ਤੈਨੂੰ ਫਰਕ
ਇਹਦਾ ਦੂਜੇ ਲੋਟ
ਅੱਛਾ
ਲੱਗਦਾ।
ਗੱਲਾਂ ਕਰਦਾ ਬਾਪੂ ਯਾਰ।
ਅੱਛਾ, ਮੈਂ ਕਿਹਾ ਕਿ ਊਂ ਕਹਿਣਾ
ਭੈਣ ਦਾ ਲੰਨਾ ਖੜ ਜਾ ਹਜੇ, ਉਹ ਕਿ ਉਮਰ ਥੋੜੀ ਹੋਈ ਆ।
ਮੈਂ ਤਾਂ ਡਾਕਟਰ ਕੋਲੇ ਜਾਣਾ ਸੀ ਆਪਾਂ ਨੂੰ।
ਲੈ ਬਾ ਓ ਤੇਰੇ ਪਰਵਾਹ ਨਾ ਮੰਨ।
ਆਏ ਆਏ
ਆ ਆ ਸਾਰੀ ਹੱਡੀ ਨਾ ਦੋ ਉਂਗਲਾਂ ਸੰਨ ਪੈ ਰਹੀ ਥੱਲੋਂ
ਅੱਛਾ ਜੀ,
ਪੜਾਕੇ ਹੀ ਕੱਢਤੇ ਸਾਰੇ।
ਲੈ ਕਰਤੇ ਨਾ ਬਾਹ ਓ ਤੇਰੇ।
ਜਾਣ ਦਾ ਕੰਮ ਤਾਂ ਉਹ ਲੁੱਚਪਣੇ ਕਰਦਾ।
ਆਹਾ ਖੋ ਜਾ ਖੋ ਜਾ।
ਆਏ ਮਾਰ।
ਆਹਾ ਰਾ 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 ਐ ਕਰੀ।
ਆ ਆ ਕੀ ਸੀਨ ਆ?
ਖੜ ਜਾ ਖੜ ਜਾ ਖੜ ਜਾ।
ਖੜ ਜਾ,
ਆ ਕੰਜਰ ਦੇ ਗੋਲ ਵੀ ਹੱਲਿਆ ਪਿਆ ਸੀ ਓਏ।
ਇਹ ਕਿੱਥੋਂ ਹੱਲ ਗਿਆ?
ਕੰਜਰ ਦਾ
ਵੱਜਿਆ ਤੇ ਬਾਬਾ ਯਾਰ ਆਹ ਕੀ ਕਰਦਾ ਇੱਥੇ ਕੀ ਆ?
ਇੱਥੇ ਇੱਕ ਭੈਣ ਦੀ ਬੁੰਡ ਦੇ ਨਾਲ ਹੱਥ ਫੇਰੀ ਜਾਂਦਾ।
ਹਿੱਕ ਜੀ ਵਾਲੀ ਕੱਢ ਛੱਡੀ ਆ।
ਇਹਦਾ ਖਰਾਕ ਖਾਂਦਾ, ਜਿੰਮ ਜੁੰਮ ਲਾਉਂਦਾ।
ਅੱਛਾ,
ਬਾਬਾ ਜਿੰਮ ਜਾਣਾ ਹੁਣ ਫਿਰ ਮੈਂ ਇੱਥੋਂ ਇੱਥੇ ਇੱਥੇ ਵੱਜਿਆ ਸੀਗਾ,
ਹਾਂ,
ਨਿੰਮ ਨਿੰਮ
ਐਂ ਵੱਜਿਆ ਜਾ ਕੇ।
ਉਹ ਗਰਾਊਂਡ ਜਾਂਦਾ, ਵਰਜ਼ਿਸ਼ ਕਰਦਾ, ਵਰਜ਼ਿਸ਼।
ਕੀ?
ਉਹ ਐਕਸਰਸਾਈਜ਼ਾਂ ਜੀਆਂ ਕਰਦੇ ਆ ਇਹ, ਪਤਾ ਨਹੀਂ ਕੀ।
ਅੱਛਾ ਅੱਛਾ ਅੱਛਾ, ਨਿੰਮ ਨਿੰਮ ਤਾਂ ਪੱਟ ਜੇ ਭਾਵੇਂ ਹੁਣ ਤਾਂ ਸੁੱਕ ਗਏ
ਉਹ ਜਿੰਮ ਜਾਣਾ ਬਾਬਾ।
ਤੇਰੀ ਭੈਣ ਦੀ ਬੁੰਡ ਪੱਟ ਦੇ ਤੇਰੀ ਦੀ।
ਸਾਰੇ, ਨਿੰਮ ਤਾਂ ਰਹੀ ਨਹੀਂ ਕਿਤੇ।
ਇਹ ਨਹੀਂ ਸੁਣਦਾ ਕਿਸੇ ਦੀ, ਇਹ ਮੇਲਾ ਦੂਜਾ ਮੋਢਾ ਵੀ ਤਾਰੂ ਮੈਨੂੰ।
ਖੜ ਜਾ ਖੜ ਜਾ, ਆਹਾ ਹਾ ਹਾ, ਦੇਖ, ਖੜ ਜਾ ਖੜ ਜਾ ਖੜ ਜਾ, ਇੱਕ ਮਿੰਟ ਇੱਕ ਮਿੰਟ, ਦੋ ਮਿੰਟਾਂ ਦੇ ਕੰਮ ਆ ਬਸ। ਦਰਦ ਤੇਰੇ ਨਾਲ ਦੀ ਨਾਲ ਨਾ ਹੁਣ ਹੁਣ ਦੇਖ, ਬਾਂਹ ਮਾਰੀ ਐ, ਇਸ਼ਾਰਾ
ਦੇਖ ਓਏ,
ਠੀਕ ਆ ਉਹ ਅੱਗੇ ਨਾਲ ਤਾਂ ਠੀਕ ਆ ਹੁਣ।
ਇਸ਼ਾਰਾ ਦੇ ਕੇ ਦੇਖ। ਹੈਂ, ਲੈ ਬਾਂਹ ਉਹ ਤੇਰੇ ਕੰਜਰ ਦਿਆ, ਇਹੀ ਕੰਮ ਕਰੇ।
ਕੰਮ ਤਾਂ ਜਾਣਦਾ ਇਹ, ਲੁੱਚ ਪਾਣੇ ਦਾ ਉਹ ਹੀ ਕਰਦਾ।
ਖੜ ਜਾ, ਹੋਰ ਮਾਰਿਆ ਕਰਨ ਦੇ ਮੈਨੂੰ ਮਾਂ।
ਲੱਜਤੀ ਆ ਗਈ।
ਇਹ ਚੀਜ਼ਾਂ ਡਾਕਟਰਾਂ ਕੋਲ ਤਾਂ ਮੰਨ ਲੈ ਵੀ ਗੋਲੀ ਤੈਨੂੰ ਨਸ਼ੇ ਵਾਲੀ ਦੇ ਦੇਣਗੇ, ਉਹ ਨਹੀਂ ਇਲਾਜ ਹੈ।
ਅੱਛਾ
ਇਹ ਜਿਹੜਾ ਟੁੱਟਿਆ ਵਾਂਗੂ ਉਤਰਿਆ ਚੜਿਆ, ਇਹ ਸਾਰਾ ਵੈਦਾਂ ਕੋਲੇ ਸੀ ਪਹਿਲਾਂ ਅਸੀਂ ਕਰਦੇ, ਮੇਰਾ ਬਾਪੂ ਕਰਦਾ ਸੀ।
ਅੱਛਾ, ਉਹ ਤਾਂਿਓ ਤੇਰੇ ਕੋਲ ਲਿਆ, ਪਹਿਲਾਂ ਘਰੇ ਜਾ ਕੇ ਆਇਆ ਦੋ ਵਾਰੀ, ਘਰੇ ਨਹੀਂ ਟੱਕਰਿਆ, ਫਿਰ ਖੇਤ ਨੂੰ ਆ ਗਏ।
ਆਹਾ ਹਾ, ਲੈ ਜਾ ਉਹ ਛਿਰਾ ਤੇਰੇ ਬਾਂਹ ਤਾਂ ਚੱਕ ਕੇ ਦੇਖ,
ਵਾਹ ਵਾਹ ਬਾਬਾ ਜਿਉਂਦਾ ਰਹਿ,
ਦੇਖ ਚੱਕ ਕੇ
ਲੈ ਬਣ ਗਿਆ ਨਾ
ਬਾ ਬਾਹਲੀ ਨਾ
ਬਚਾਈ
ਚੱਲੀ।
ਬਣ ਗਿਆ।
ਬਚਾਈ ਦਿੱਤਾ ਬਾਪੂ ਨੇ ਤਾਂ।
ਆਏ ਆਹ,
ਤੈਨੂੰ ਦੱਸਿਆ ਕੰਮ ਤਾਂ ਪੂਰਾ ਜਾਣਦਾ, ਲੁੱਚ ਪਣੇ ਕਰੀ ਜਾਵੇ ਕਰੀ ਜਾਵੇ।
ਹੋਰ ਆ ਲਾ ਦਾਂ ਫਿਰ?
ਲਾਹ ਦੇ ਹੁਣ ਕੀ ਬੁੰਡ ਚ ਲੈਣਾ ਇਹ।
ਨਾ ਨਾ, ਇਹ ਨਾ ਨਹੀਂ ਪਾ ਕੇ ਰੱਖ ਨਾ ਹੁੰਦਾ, ਝੋਲ ਪੱਜੀ ਜਾਂਦੀ ਆ, ਡੋਲ
ਕਿਉਂ? ਅੱਛਾ ਆ ਪਾ ਲਾ ਹੁਣ ਬਾਂਹ।
ਪਾਲਾ ਪਾਲਾ।
ਪਾਹਾਂ ਕੇ ਨਾ ਪਾ ਲਾ।
ਅੱਛਾ ਫੇਰ ਠੀਕ ਆ ਚੱਲ।
ਇੱਕ ਤਾਂ ਇਹਨੂੰ ਮੁੰਡੇ ਨੂੰ ਤਾਕਤ ਦਿਓ, ਹੱਥੀ ਬੱਟੀਆਂ ਸੇਵੀਆਂ ਤੌੜੀ ਦੀਆਂ, ਤੌੜੀ ਦੀਆਂ ਵੱਟ ਕੇ।
ਅੱਛਾ, ਸਾਹ ਵਰਗਾ ਪਿਆ ਪਹਿਲਾਂ ਬੁੰਡ ਪਾਟੀ ਇਹਦੀ,
ਖਰਾਕ ਖਰਾਕ ਤਾਂ ਬਾਬਾ ਮੈਂ ਊਂ ਬਹੁਤ ਖਾਨਾ, ਖਰਾਕ ਤਾਂ ਮੇਰੀ ਬਥੇਰੀ ਆ।
ਕਿਵੇਂ ਕਿਹਦੇ ਪਈ ਖੁੜਕਾ
ਤੇਰੀ ਭੈਣ ਦੀ ਬੁੰਡ ਪਈ ਹੈ ਤੇਰੀ ਦੀ।
ਸੁਣਦੇ ਨੀ।
ਕਈ ਤਾਂ ਜਾਂਦਾ ਜਾ।
ਖਰਾਕ ਕਹਿੰਦਾ ਖਾਣਾ ਪੀਣਾ ਤਾਂ ਬਹੁਤ ਆ।
ਹਾਂ ਹਾਂ, ਉਹ ਖਾ ਅੱਛੀ ਬੇਟੀਆਂ ਸੇਵੀਆਂ ਤੇਰੀ ਬੇਬੇ ਨੂੰ ਕਹਿੰਦੀ ਅੱਛੀ ਬੇਟੀਆਂ ਤੌੜੀ ਦੀਆਂ।
ਸਾਹਣ ਵਰਗਾ ਤਾਂ ਪਿਆ ਪਹਿਲਾਂ ਇਹ, ਹੱਥੀ ਵੱਟਣ ਨੂੰ ਕੀ ਸੇਵੀਆਂ ਨੂੰ।
ਠੀਕ ਆ,
ਓਏ ਉਹ ਚੀਜ਼ ਅੱਡਾ ਘਰ ਦੀ ਯਾਰ, ਮਰੀ ਜਾਂਦਾ ਤੂੰ ਤਾਂ ਐਵੇਂ।
ਇਹ ਮਾਸ ਭਰ ਜੂ ਹਨਾ ਬਾਬਾ?
ਹਾਂ, ਤੌੜੀ ਦੀਆਂ ਬੱਟੀਆਂ ਸੇਵੀਆਂ ਖੰਡ ਨਹੀਂ ਉਹ ਚ ਪਾਉਣੀ।
ਹਾਂ ਠੀਕ ਆ।
ਬਾਹਲਾ ਤੇਰਾ ਚਿੱਤ ਮੰਨੇ ਤਾਂ ਗੁੜ ਦੀ ਡਲੀ ਸਿੱਟ ਲਈ।
ਨਾ ਖੰਡ ਤਾਂ ਬਾਬਾ ਮੈਂ ਖਾਨਾ ਫਿਰ।
ਕਹੀਂ ਤਾਂ ਭੈਣ ਚੁੱਦ ਗਈ ਛੋਡੀ ਖਾਨਾ ਮੈਂ ਕਿ
ਇਹ ਛੱਡਦੀ ਨਹੀਂ ਖੰਡ, ਆਪਣੇ ਵਾਲੀਆਂ ਖਰਾਕਾਂ ਕਿੱਥੇ।
ਗੁੜ ਦੀ ਡਲੀ ਵੀ ਸਿੱਟ ਕੇ ਨਾ।
ਇਹਨੂੰ ਆਖਿਆ ਗੁੜ ਖਾ, ਸ਼ੱਕਰ।
ਹੁਣ ਤੱਕ ਹੀ ਨਵੇਂ ਦੁੱਧ ਹੋਣਾ, ਜਵਾਨੀ ਚ ਗੁੜ ਤਾਂ ਮਾੜਾ।
ਹਾਂ, ਫਿਰ ਤੂੰ ਆਪ ਤਾਂ ਭੈਣ ਜਾਈਏ ਨਾ ਗੁੜ ਪਾ ਲੈ।
ਉਹ ਜਿਹੜੀ ਚੀਜ਼ ਚ ਲੋੜ ਹੈ ਯਾਰ, ਸੇਵੀਆਂ ਚੋਂ ਮਿੱਠਾ ਜੀ ਕਰਦਾ ਇੰਨਾ ਪਾ ਲੇ।
ਹਾਂ ਹਾਂ, ਫਿਰ ਉਹ ਚ ਪਾ ਲੂ।
ਗੁੜ ਕਦੇ ਖਾਦਾ ਨਹੀਂ ਬਾਬਾ, ਮੈਂ ਖੰਡ ਖਾ ਕੇ ਰਾਜੀ ਆ।
ਇਹ ਛੜਾ ਮਾੜੀ ਆ ਖੰਡ ਜਿਹੜੀ ਤੁਸੀਂ ਖਾਂਦੇ ਹੋ, ਖੰਡ ਜ਼ਹਿਰ ਆ ਨਿਰਾ ਯਾਰ।
ਅੱਛਾ
ਗੁੜ ਗੁੜ ਵਰਤਿਆ ਕਰੋ।
ਠੀਕ ਆ, ਫਿਰ ਗੁੜ ਹੀ ਖਾ ਲਿਆ ਕਰਾਂਗੇ ਆਪਾਂ ਹੁਣ।
ਆਹੋ ਗੁੜ ਵਰਤੇ ਅੱਜ
ਫਿਰ
ਠੀਕ ਆ।
ਕੱਲ।
ਮੰਨਦੇ ਤਾਂ ਨਹੀਂ ਕਹਿਣੇ ਆਪਣੋਈਆਂ ਨੂੰ। ਆ ਕਢਾ ਕੇ ਲਿਆਏ ਅਸੀਂ ਘਲਾੜੇ ਤੋਂ, ਜਮਾ ਨਹੀਂ ਖਾਂਦੇ, ਉਹ ਪਿਆ ਘਰੇ।
ਅੱਛਾ,
ਹਾਂ, ਖੰਡ ਦੀ ਬੁੰਡ ਚ ਵੜੀ ਜਾਂਦਾ, ਖੰਡ ਦੀ ਬੁੰਡ ਚ ਵੜੀ ਜਾਂਦੇ ਆ।
ਉਹ ਮਾੜੀ ਆ ਯਾਰ
ਅੱਗੇ ਉਹੀ ਖਾਈ ਜਾਂਦੇ ਬਾਪੂ ਬੁੜੇ ਯਾਰ ਗੁੜ ਕੀ ਸੀ ਗੁੜ ਚ।
ਵਾਹ ਓਏ ਸ਼ੇਰਾ, ਆਪਦੀ ਕੋਂਡੀ ਦਾ ਕਢਾਇਆ।
ਗੁੜ ਤਾਂ ਤੂੰ ਐ ਲਾ ਲਾ, ਗੁੜ ਤਾਂ ਐ ਲਾ ਲਾ ਸ਼ਰਾ ਵੀ ਮਤਲਬ ਤੇਰੀ ਮਾਸੀ ਕੋਲੇ ਗਏ ਸੀ, ਜਗਮਾਲ ਵਾਲੀ ਲਾਸ਼ ਪਾਈ।
ਅੱਛਾ।
ਕਿੱਥੇ ਗਏ ਸੀ ਕਣਕ ਵੱਢਣ?
ਉਹ ਜਗਮਾਲ ਵਾਲੀ ਗਏ ਆ ਜਦੋਂ।
ਅੱਛਾ, ਹਾਂ ਹਾਂ, ਗਏ ਆ ਉਦੋਂ ਦੋਨੀ।
ਹਾਂ, ਗੁੜ ਦੀ ਗੱਲ ਕਰਦਾ ਮੁੰਡੇ ਨੂੰ। ਅਸੀਂ ਭਾਈ ਜਦੋਂ ਪਾ ਕੇ ਉੱਥੇ ਲਾਸ਼ ਪਾਈ, ਪੰਜ ਸੱਤ ਬੰਦੇ ਇੱਥੋਂ ਤੇ ਉੱਥੋਂ ਮੁੰਡੇ ਕਾਸੇ ਹੋ ਗਏ।
ਅੱਛਾ।
ਅੱਛਾ।
ਮਤਲਬ ਵੀ ਆਥਣ ਨੂੰ ਦੋ ਕਿੱਲੇ ਕਣਕ ਆਹੂ ਲਾ ਤੇ ਵੱਢ ਕੇ ਭਾਈ ਭਰੀਆਂ ਪਾਤੀਆਂ।
ਅੱਛਾ ਬਾਬਾ।
ਪਾਤੀਆਂ ਤੇ ਤੂੰ ਯਕੀਨ ਨਹੀਂ ਮੰਨਣਾ, ਤੂੰ ਅੱਜ ਕੱਲ ਮੁੰਡੇ ਖਾਂਦੇ ਨਹੀਂ।
ਹਾਂ।
ਤੇ ਬੁੜਾ ਕਰਤਾਰ ਸਿੰਘ ਵੱਡਾ ਉਹਨਾਂ ਦਾ, ਤੇ ਉਹ ਭਾਈ ਨਾ ਮਤਲਬ ਵੀ ਝੋਲਾ ਭਰ ਕੇ ਲਿਆ, ਘਰ ਦਾ ਗੁੜ ਹੁੰਦਾ, ਚਾਰ ਪੰਜ ਭੇਲੀਆਂ ਝੋਲੇ 'ਚ,
ਹਾਂ।
ਅੱਛਾ ਜੀ।
ਤੇ ਤੌੜੀ ਦਾ ਦੁੱਧ ਡੋਲ ਨਹੀਂ ਭਰੀ ਲੱਕ ਜਿੱਡੀ।
ਠੀਕ ਆ ਬਾਬਾ।
ਭੇਲੀ ਭੇਲੀ ਖਾ ਗਏ ਸੀ।
ਤੇ ਮਤਲਬ ਵੀ ਕੋਈ ਤਾਂ ਬੰਦਾ ਭੇਲੀ, ਕੋਈ ਅੱਧੀ ਭੇਲੀ, ਕੋਈ ਡਲਾ, ਦਸ ਸੇਰ ਪੱਕਾ ਗੁੜ ਖਾ ਗਏ ਤੇ ਭਾਈ ਵੀਹ ਸੇਰ ਪੀ ਗਏ ਹੋਵਾਂਗੇ ਦੁੱਧ।
ਅੱਛਾ। ਹਾਂ ਹਾਂ।
ਆ ਆ
ਇੰਨਾ ਬਾਬਾ
ਹਾਂ
ਖਰਾਕਾਂ ਸੀ
ਆ ਤਾਂ
ਹਾਂ, ਦੋ ਦੋ ਡਲੇ ਖਾ, ਸਰੀਰ ਦੇ ਹਿਸਾਬ ਨਾਲ ਖਾਧੇ ਜਾਂਦੇ ਸ਼ੇਰਾ, ਐ ਪੈ ਜਾਂਦਾ
ਉਦੋਂ, ਹੁਣ ਤਾਂ ਕਿੱਥੇ। ਹੁਣ ਤਾਂ ਜੇ ਇੰਨਾ
ਉਹਦੇ ਹਿਸਾਬ ਨਾਲ
ਉਹਨਾਂ।
ਡਲਾ ਤੈਨੂੰ ਦੇ ਦੇਵਾਂ ਘਰ ਦੇ ਗੁੜ ਦਾ, ਟੱਟੀਆਂ ਲੱਗ ਜਾਣ।
ਤਾਂ ਹੀ ਬੈਠੇ ਹੋ ਇੰਨੀ ਇੰਨੀ ਉਮਰ ਲਈ ਹਨਾ।
ਆ ਜਾ, ਪਕਾਈ ਮਾਰੀ ਜਾਂਦਾ ਇਹ, ਪੜ ਪੜ ਬੋਲੀ ਜਾਊ, ਆ ਜਾ।
ਖਰਾਕਾਂ ਸੀਗੀਆਂ ਉੱਥੇ ਭਾਈ ਫਿਰ ਰਹੇ
ਹਾਂ, ਮੈਂ ਸੁਣਦਾ ਨਹੀਂ ਲੋਕ।
ਓ ਚੰਗਾ ਚੰਗਾ, ਹਾਂ ਆ ਜਾ।
ਤੇ ਨਹਾਤੇ ਧੋਤੇ, ਦੂਜੇ ਦਿਨ ਇਹਨੇ ਛੇੜਤੀ ਤੀਵੀਂ
ਕੱਲ ਨੂੰ ਤਾਂ ਨਹੀਂ ਆਉਣਾ?
ਤੇਰੀ ਪ- ਕਿਹੜੀ ਕਿਹੜੀ ਛੱਡਤੀ?
ਸੀ ਜਿਹੜੀ, ਤੇ ਭਰੀ ਚਕਾਉਂਦੇ ਚਕਾਉਂਦੇ ਨੇ ਉਂਗਲ ਦੇਤੀ
ਐਵੇਂ ਛੱਡਤੀ ਆ, ਪਕਾਈ ਮਾਰੀ ਜਾਂਦਾ। ਓਏ ਐਵੇਂ ਪਕਾਈ
ਹੋਰ ਵੀ ਦੱਸ ਦੇ ਬਾਬਾ ਫਿਰ।
ਇਹਨੇ।
ਮਾਰੀ ਜਾਂਦਾ, ਤੂੰ ਕੀ ਭਾਲਦਾ? ਆ ਜਾ।
ਭਾਈ ਆ
ਕੱਲ ਨੂੰ ਆਉਣਾ ਆਪਾਂ ਇਹਦੇ
ਨਾ ਨਾ, ਮਰਾ ਜਾਨਾ, ਆ ਚੱਲ ਗਏ।
ਤੇ
ਕੋਲੇ ਕੱਲ ਨੂੰ?
ਓਏ ਆ ਜਾ, ਓਏ
ਭਾਈ ਜਦੋਂ ਬੁੜੀ ਛੇੜਤੀ
ਕੱਲ ਨੂੰ ਆ ਜੀ ਬਾਬਾ।
ਆ ਜਾ।
ਤੇ ਕਰਤਾਰ ਸਿੰਘ ਦਾ
ਉਹ ਗੱਲ ਦੱਸੀ ਜਾਂਦਾ।
ਓਏ ਗੱਲ ਬੰਗਣ ਫੜਨਾ ਉਹਦਾ।
ਘਰੋਂ ਰਾਫਲ ਚੱਕ ਲਿਆ, ਹੁਣ ਜਾਣੇ ਕਾਹਨੂੰ ਆ ਜਾਓ।
ਸਾਲਾ ਵਾ।
ਉਹ ਪਕਾਈ ਮਾਰੀ ਨਾ ਕੁੜੀ ਦੀ ਫੁੱਦੀ ਦੇਣਾ।
ਤੇ ਕਰ ਹੁਣ ਸੱਚੀ ਗੱਲ ਸੁਣਦਾ ਨਹੀਂ ਹੈ।
ਗੱਲ ਤਾਂ ਮੈਨੂੰ ਸੱਚੀ ਲੱਗਦੀ ਹੈ, ਮੰਨ ਕੇ।
ਲੌੜਾ ਲੱਗਦੀ ਆ ਸੱਚੀ ਸਾਲੇ ਲੀਡਰੀ ਦੇ।